ਗਿਆਨ ਦੀ ਪਹਿਲੀ ਪੌੜੀ। ਰੂਸ ਦਾ ਇੱਕ ਮਹਾਨ ਵਿਚਾਰਕ ਇੱਕ ਸੰਤ ਨੂੰ ਮਿਲਣ ਗਿਆ। ਸੰਤ ਨੇ ਉਸ ਦਾ ਸਵਾਗਤ ਕੀਤਾ ਤੇ ਇਸ ਤੋਂ ਬਾਅਦ ਦੋਵੇਂ ਵੱਖ-ਵੱਖ ਵਿਸ਼ਿਆਂ ਤੇ ਚਰਚਾ ਕਰਨ ਲੱਗੇ। ਵਿਚਾਰਕ ਨੇ ਸੰਤ ਨੂੰ ਕਿਹਾ, ਵੈਸੇ ਮੈਂ ਡੂੰਘੇ ਅਧਿਐਨ ਤੇ ਅਨੁਭਵ ਨਾਲ ਬਹੁਤ ਸਾਰਾ ਗਿਆਨ ਪ੍ਰਾਪਤ ਕੀਤਾ ਹੈ, ਪਰ ਮੈਂ ਕੁਝ ਹੋਰ ਵੀ ਜਾਣਨਾ ਚਾਹੁੰਦਾ ਹਾਂ। ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਸੰਤ ਨੂੰ ਪਤਾ ਸੀ ਕਿ ਵਿਚਾਰਕ ਬਹੁਤ ਹੀ ਵਿਦਵਾਨ ਹੈ, ਪਰ ਉਸ ਨੂੰ ਇਸ ਤੇ ਹੰਕਾਰ ਹੈ। ਉਹਨਾਂ ਨੇ ਸੋਚਿਆ ਕਿ ਹੰਕਾਰ ਠੀਕ ਨਹੀਂ ਹੈ, ਇਸ ਲਈ ਇਸ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਉਹਨਾਂ ਨੇ ਕੁਝ ਦੇਰ ਸੋਚਿਆ ਤੇ ਫਿਰ ਇੱਕ ਕੋਰਾ ਕਾਗਜ਼ ਉਸ ਵੱਲ ਵਧਾ ਕੇ ਕਿਹਾ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ, ਪਰ ਮੈਨੂੰ ਨਹੀਂ ਪਤਾ ਕਿ ਤੁਸੀਂ ਹੁਣ ਤੱਕ ਕੀ ਸਿੱਖਿਆ ਹੈ ਤੇ ਕੀ ਨਹੀਂ। ਇਸ ਲਈ ਤੁਸੀਂ ਜੋ ਵੀ ਸਿੱਖਿਆ ਹੈ ਤੇ ਜੋ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ, ਇਸ ਕਾਗਜ਼ ਤੇ ਲਿਖ ਦਿਓ। ਇਸ ਨਾਲ ਮੈਨੂੰ ਤੁਹਾਨੂੰ ਸਿਖਾਉਣਾ ਆਸਾਨ ਹੋ ਜਾਵੇਗਾ ਤੇ ਤੁਹਾਨੂੰ ਸਿੱਖਣਾ। ਜੋ ਤੁਸੀਂ ਨਹੀਂ ਜਾਣਦੇ ਹੋਵੋਗੇ, ਉਹ ਮੈਂ ਤੁਹਾਨੂੰ ਸਿਖਾ ਦੇਵਾਂਗਾ। ਗੱਲ ਤਾਂ ਬਹੁਤ ਸੌਖੀ ਸੀ, ਪਰ ਵਿਚਾਰਕ ਲਈ ਬਹੁਤ ਔਖੀ ਸੀ। ਉਸ ਦਾ ਸਾਰਾ ਹੰਕਾਰ ਟੁੱਟ ਗਿਆ। ਸੰਤ ਦੀ ਗੱਲ ਸੁਣ ਕੇ ਉਹ ਸੋਚਣ ਲੱਗ ਪਿਆ। ਉਸ ਨੇ ਕਾਫੀ ਦੇਰ ਸੋਚਿਆ ਤੇ ਜਦੋਂ ਉਸ ਨੂੰ ਕੁਝ ਸਮਝ ਨਾ ਆਇਆ ਤਾਂ ਉਸ ਨੇ ਕੋਰਾ ਕਾਗਜ਼ ਸੰਤ ਨੂੰ ਵਾਪਸ ਦੇ ਦਿੱਤਾ ਤੇ ਕਿਹਾ, ਮਹਾਰਾਜ, ਮੈਂ ਕੁਝ ਨਹੀਂ ਜਾਣਦਾ। ਸੰਤ ਉਸ ਦੇ ਇਸ ਕਥਨ ਨਾਲ ਬਹੁਤ ਪ੍ਰਭਾਵਿਤ ਹੋਏ ਤੇ ਬੋਲੇ, ਅੱਜ ਤੁਸੀਂ ਜਾਣਨ ਵਾਲੀ ਪਹਿਲੀ ਗੱਲ ਜਾਣ ਲਈ ਹੈ ਕਿ ਤੁਸੀਂ ਕੁਝ ਵੀ ਨਹੀਂ ਜਾਣਦੇ ਹੋ। ਇਹੀ ਗਿਆਨ ਦੀ ਪਹਿਲੀ ਪੌੜੀ ਹੈ। ਹੁਣ ਤੁਹਾਨੂੰ ਕੁਝ ਵੀ ਸਿਖਾਇਆ ਤੇ ਦੱਸਿਆ ਜਾ ਸਕਦਾ ਹੈ। ਇੱਕ ਗੱਲ ਯਾਦ ਰੱਖੋ ਕਿ ਖਾਲੀ ਭਾਂਡਾ ਹੀ ਭਰਿਆ ਜਾ ਸਕਦਾ ਹੈ, ਪਰ ਹੰਕਾਰ ਨਾਲ ਭਰੇ ਭਾਂਡੇ 'ਚ ਗਿਆਨ ਭਰਨਾ ਅਸੰਭਵ ਹੈ। ਗਿਆਨਵਾਨ ਬਣਨ ਲਈ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਮਨੁੱਖ ਨੂੰ ਗਿਆਨ ਪ੍ਰਾਪਤ ਕਰਨ ਦਾ ਸੰਕਲਪ ਕਰਨਾ ਚਾਹੀਦਾ ਹੈ। ਜਿੱਥੇ ਵੀ ਉਸ ਨੂੰ ਕੁਝ ਚੰਗਾ ਸਿੱਖਣ ਲਈ ਮਿਲਦਾ ਹੈ, ਉਸ ਨੂੰ ਸਿੱਖਣਾ ਚਾਹੀਦਾ ਹੈ।